ਜਿੰਨਾ ਸਮਾਨ ਚੋਰੀ ਹੈ ਓਨਾ ਲਿਖਾਓ, ਕਿਰਪਾ ਕਰਕੇ ਵੱਧ ਨਾ ਲਿਖਾਓ। ਜੇ ਤੁਸੀਂ ਇਸ ਤਰ੍ਹਾਂ ਦੀ ਮਨਘੜਤ ਕਹਾਣੀ ਬਣਾਓਗੇ ਤੇ ਤੁਹਾਡੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗਿੱਦੜਬਾਹਾ ਦੇ ਬਾਦਲ ਰੋਡ ਸਥਿਤ ਰਾਜਕੁਮਾਰ ਨੇ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਦਰਜ ਕਰਵਾਈ ਕਿ ਬੀਤੀ ਬਾਰਾਂ ਤੇਰਾਂ ਦੀ ਦਰਮਿਆਨੀ ਰਾਤ ਨੂੰ ਉਹਨਾਂ ਦੇ ਘਰੋਂ ਚੋਰਾਂ ਨੇ ਸੋਨਾ, ਚਾਂਦੀ ਅਤੇ ਨਕਦੀ ਚੋਰੀ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਗਿੱਦੜਬਾਹਾ ਦੇ ਡੀਐਸਪੀ ਜਸਵੀਰ ਸਿੰਘ ਪੰਨੂ ਨੇ ਦੱਸਿਆ ਕਿ ਥਾਣਾ ਗਿੱਦੜਬਾਹਾ ਪੁਲਿਸ ਨੇ ਕਾਰਵਾਈ ਕਰਦਿਆਂ ਕਥਿਤ ਦੋਸ਼ੀਆਂ ਅਨਿਲ ਕੁਮਾਰ ਨੀਲੀਆ ਤੇ ਹਰਪ੍ਰੀਤ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਉਕਤ ਚੋਰੀ ਕੀਤਾ ਸਮਾਨ ਬਰਾਮਦ ਕਰ ਲਿਆ ਗਿਆ ਹੈ ਅਤੇ ਹੋਰ ਚੋਰੀਆਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਉਹਦੇ ਚ ਰਾਜਕੁਮਾਰ ਪੁੱਤਰ ਲਖਣ ਪੁੱਤਰ ਜੋਧਾ ਰਾਮ ਵਾਸੀ ਬਾਦਲ ਰੋਡ ਗਿੱਦੜਬਾਹਾ ਨੇ ਪੁਲਿਸ ਕੋਲ ਬਿਆਨ ਲਿਖਾਇਆ ਵੀ ਮੇਰੀ ਬਾਰਾਂ ਤੇ ਤੇਰਾਂ ਦੀ ਦਰਮਿਆਨੀ ਰਾਤ ਨੂੰ ਘਰ ਵਿੱਚੋਂ ਦੋਸ਼ੀਆਂ ਨੇ ਵੜ ਕੇ ਮੇਰੇ ਘਰੋਂ ਸਮਾਨ ਚੋਰੀ ਕੀਤਾ, ਜਿਸ ਵਿੱਚ ਆਇਡੈਂਟੀਫਾਈ ਕਰਨ ਤੇ ਪਤਾ ਲੱਗਾ ਅਨਿਲ ਕੁਮਾਰ ਉਰਫ ਨੀਲੀਆ ਪੁੱਤਰ ਚਿਮਨ ਤੇ ਇੱਕ ਉਹਦੇ ਨਾਲ ਹੈਗਾ ਹਰਪ੍ਰੀਤ ਸਿੰਘ। ਇਹਨਾਂ ਦੋਨਾਂ ਨੇ ਇਹਦੇ ਘਰ ਚੋਰੀ ਕੀਤੀ ਹੈ। ਜਿਹੜਾ ਚੋਰੀ ਕੀਤਾ ਸਮਾਨ ਆ, ਉਹਦੇ ਵਿੱਚ ਇੱਕ ਤੋਲਾ ਸੋਨਾ, ਇੱਕ ਨੱਥ ਵਜਨੀ ਅੱਧਾ ਤੋਲਾ, ਇੱਕ ਚਾਂਦੀ ਦੀਆਂ ਪੰਜੇਬਾਂ, ਤੜਾਗੀ ਲੇਡੀ ਦੀ ਪੈਰਾਂ ਦੀਆਂ ਪੰਜੇਬਾਂ ਤੇ ਚੂੜੀਆਂ ਵਗੈਰਾ, ਜਿਨ੍ਹਾਂ ਦੇ ਕਰੀਬ ਵਜਨ ਹੈਗਾ ਸਾਢੇ ਤਿੰਨ ਸੌ ਗ੍ਰਾਮ ਤੇ ਨਗਦੀ ਜਿਹੜੀ ਆ ਪੱਚੀ ਹਜ਼ਾਰ ਰੁਪਈਆ ਸੀ। ਜਦੋਂ ਇਹਨਾਂ ਦੋਸ਼ੀਆਂ ਦੇ ਵਿੱਚੋਂ ਨੀਲੀਆ ਨੂੰ ਗ੍ਰਿਫਤਾਰ ਕੀਤਾ, ਉਹਦੀ ਪੁੱਛਗਿੱਛ ਕੀਤੀ, ਉਹਨੇ ਮੰਨਿਆ ਵੀ ਪੱਚੀ ਹਜ਼ਾਰ ਚੋਰੀ ਨਹੀਂ ਸੀ ਕੀਤਾ, ਅਸੀਂ ਪੱਚੀ ਸੌ ਰੁਪਈਆ ਚੋਰੀ ਕੀਤਾ, ਬਾਕੀ ਜਿਹੜਾ ਸਮਾਨ ਸੋਨੇ ਦਾ ਉਹ ਚੋਰੀ ਕੀਤਾ, ਉਹ ਅਸੀਂ ਰਿਕਵਰ ਕਰ ਲਿਆ। ਪੈਸੇ ਜਿਹੜੇ ਆ ਉਹ ਫਿਰ ਪੱਚੀ ਸੌ ਰੁਪਈਆ ਕਹਿੰਦੇ, ਪੱਚੀ ਹਜ਼ਾਰ ਨਹੀਂ ਗਾ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਹਰਪ੍ਰੀਤ ਆ, ਉਹਦੀ ਅੱਜ ਅਰੈਸਟ ਪਾਈ ਆ, ਜਿਹਨੂੰ ਪੁਲਿਸ ਰਿਮਾਂਡ ਤੇ ਅੱਜ ਰੱਖਿਆ। ਇਹਦੀ ਪੁੱਛਗਿੱਛ ਕੀਤੀ ਜਾਊਗਾ ਉਹ ਕੀ ਇਹਨੇ ਹੋਰ ਚੋਰੀਆਂ ਕੀਤੀਆਂ ਪਹਿਲਾਂ ਜਾਂ ਨਹੀਂ। ਨੀਲੀਆ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਆ, ਤਾਂ ਇਸ ਕਰਕੇ ਇਹਨੂੰ ਬਾਕੀ ਪੁੱਛਗਿੱਛ ਫਰਦਰ ਕਰਕੇ ਬਾਕੀ ਰਿਕਵਰੀ ਜਿਹੜੀ ਹੈ ਕੀਤੀ ਜਾਵੇਗੀ।
ਸਰ, ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਚੋਰੀ ਹੋ ਜਾਂਦੀ ਹੈ ਤਾਂ ਵੱਧ ਤੋਂ ਵੱਧ ਮਤਲਬ ਕਿ ਜਿਹੜਾ ਚੋਰੀ ਦਾ ਸਮਾਨ ਆ ਉਹ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿ ਇਹ ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਵੈਰੀਫਾਈ ਕਰ ਰਹੀ ਹੈ ਕਿ ਉਹਦੇ ਕੋਲੇ ਵਾਕਿਆ ਹੀ ਪੱਚੀ ਹਜ਼ਾਰ ਰੁਪਇਆ ਸੀਗਾ ਘਰ?
ਅਸੀਂ ਇਹੀ ਤਫਤੀਸ਼ ਕਰ ਰਹੇ ਹਾਂ, ਜਿਹੜਾ ਜਿਹਦੀ ਚੋਰੀ ਆਈ ਆ ਉਹਨੇ ਪੱਚੀ ਹਜ਼ਾਰ ਲਿਖਾਇਆ, ਚੋਰੀ ਕਰਨ ਵਾਲਿਆਂ ਨੇ ਪੱਚੀ ਸੌ ਲਿਖਾਇਆ। ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਕੌਣ ਸੱਚਾ, ਕੌਣ ਝੂਠਾ। ਜੇਕਰ ਮਦਈ ਝੂਠਾ ਪਾਇਆ ਗਿਆ ਤੇ ਮਦਈ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਅੱਗੇ ਤੋਂ ਕੀ ਹੈ ਵੀ ਇਸ- ਜਿਹੜੀ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਹੈ ਵੀ ਕੀ ਹੈਗਾ ਲੋਕਾਂ ਨੂੰ ਅਪੀਲ ਹੈਗੀ ਇਸ 'ਚ?
ਅਸੀਂ ਆਪਦੇ ਮਾਧਿਅਮ ਰਾਹੀਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਪਦੇ ਘਰ ਦੇ ਵਿੱਚ ਆਪਦਾ ਸਮਾਨ ਜਿਹੜਾ ਜੇ ਕੋਈ ਸੋਨਾ ਗਹਿਣਾ ਲਾਕਰ 'ਚ ਰੱਖੋ, ਪੈਸੇ ਬੈਂਕ ਜਾਓ। ਜੇ ਕਦੇ ਲੋੜਵੰਦ ਤੁਹਾਡੇ ਸਮਾਨ ਘਰ ਦੇ ਵਿੱਚ ਪਿਆ ਚੋਰੀ ਹੋ ਜਾਂਦਾ, ਜਿੰਨਾ ਸਮਾਨ ਚੋਰੀ ਹੈ ਓਨਾ ਲਿਖਾਓ, ਕਿਰਪਾ ਕਰਕੇ ਵੱਧ ਨਾ ਲਿਖਾਓ। ਜੇ ਤੁਸੀਂ ਇਸ ਤਰ੍ਹਾਂ ਦੀ ਮਨਘੜਤ ਕਹਾਣੀ ਬਣਾਓਗੇ ਤੇ ਤੁਹਾਡੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।